ਜਦ ਦੀ ਇਹ ਗੱਲ ਚੱਲੀ ਹੈ ਕਿ DIG ਹਰਚਰਨ ਭੁੱਲਰ ਦੇ ਉੱਤੇ CBI ਦੀ ਰੇਡ ਪੈ ਗਈ, CBI ਨੇ ਗ੍ਰਿਫਤਾਰ ਕਰ ਲਿਆ, ਉਦੋਂ ਤੋਂ ਹੀ ਇੱਕ ਚਰਚਾ ਚੱਲ ਰਹੀ ਸੀ, ਨਾਲੋਂ ਨਾਲ ਚੱਲ ਰਹੀ ਸੀ ਕਿ DIG ਹਰਚਰਨ ਭੁੱਲਰ ਸਰਕਾਰਾਂ ਦੇ ਕਰੀਬੀ ਰਹੇ ਨੇ। ਉਹ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ ਜਾਂ ਅਕਾਲੀਆਂ ਦੀ ਹੋਵੇ, DIG ਹਰਚਰਨ ਭੁੱਲਰ ਇੱਕ ਇਹੋ ਜਿਹੀ ਸ਼ਖਸੀਅਤ ਹੈ ਜੋ ਸਰਕਾਰਾਂ ਦੇ ਕਰੀਬੀ ਰਹੇ ਨੇ। ਹੁਣ ਇਸੇ ਚੀਜ਼ ਨੂੰ ਲੈ ਕੇ ਸਵਾਲ ਖੜ੍ਹੇ ਹੋਣ ਲੱਗ ਗਏ ਕਿ ਆਖਿਰ ਸਰਕਾਰੀ ਤੌਰ ਤੇ ਕੋਈ ਬਿਆਨ ਕਿਉਂ ਨਹੀਂ ਦਿੱਤਾ ਗਿਆ। ਜਿੱਥੇ ਗਵਰਨਰ ਪੰਜਾਬ ਇਹ ਬਿਆਨ ਦਿੰਦੇ ਨੇ ਮੀਡੀਆ ਦੇ ਸਾਹਮਣੇ ਕਿ ਸਾਡੀ ਨੱਕ ਥੱਲੇ ਸਭ ਕੁਝ ਹੁੰਦਾ ਰਿਹਾ, ਉੱਥੇ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਵੱਲੋਂ, ਮੁੱਖ ਮੰਤਰੀ ਵੱਲੋਂ ਜਾਂ DGP ਵੱਲੋਂ ਜਾਂ ਕਿਸੇ ਮੰਤਰੀ ਵੱਲੋਂ ਕਿਉਂ ਜਵਾਬ ਨਹੀਂ ਦਿੱਤਾ ਗਿਆ? ਇਹ ਚਰਚਾਵਾਂ ਚੱਲ ਰਹੀਆਂ ਨੇ। ਕਿਉਂ DIG ਹਰਚਰਨ ਭੁੱਲਰ ਦੀ ਗ੍ਰਿਫਤਾਰੀ ਦੇ ਬਾਰੇ ਕੁਝ ਵੀ ਨਹੀਂ ਬੋਲਿਆ ਜਾ ਰਿਹਾ, ਚੁੱਪ ਵੱਟੀ ਜਾ ਰਹੀ ਹੈ? ਕੁਝ ਚੁਣਿੰਦਾ ਲੋਕਾਂ ਨੇ ਕੁਝ ਗੱਲਾਂ ਆਖੀਆਂ ਨੇ, ਉਹਦੇ ਵਿੱਚ ਵੀ ਆਹੀ ਆਖਿਆ ਗਿਆ ਕਿ ਜ਼ੀਰੋ ਟੋਲਰੈਂਸ ਹੋਵੇਗੀ। ਪਰ ਸਵਾਲ ਤਾਂ ਇਹ ਹੈ ਜੋ ਲਾਲਚੰਦ ਕਟਾਰੀਆ ਨੇ ਚੱਕਿਆ ਕਿ ਨੱਕ ਥੱਲੇ ਸਾਰਾ ਕੁਝ ਹੁੰਦਾ ਰਿਹਾ। ਮਸਲਨ DIG rank ਦੇ ਉੱਤੇ ਰਹੇ, ਵੱਖ-ਵੱਖ ਥਾਵਾਂ ਦੇ ਉੱਤੇ DIG ਰਹੇ ਹਰਚਰਨ ਸਿੰਘ ਭੁੱਲਰ, ਹਾਈ ਲੈਵਲ ਕੇਸਿਸ ਦੇ ਵਿੱਚ ਇਨਵੈਸਟੀਗੇਟਿਵ ਅਹੁਦੇ ਅਖਤਿਆਰ ਕਰਦੇ ਰਹੇ ਹਰਚਰਨ ਸਿੰਘ ਭੁੱਲਰ, ਔਰ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਲੱਗੇ ਔਰ ਉਹਨਾਂ ਦੇ ਘਰ ਦੇ ਵਿੱਚੋਂ 7.5 ਕਰੋੜ ਰੁਪਏ ਦੀ ਨਕਦੀ ਬਰਾਮਦ ਹੁੰਦੀ ਹੈ। ਇੰਨਾ ਕੁਝ ਮਿਲਦਾ ਹੈ, ਇੰਨਾ ਕੁਝ ਬਰਾਮਦ ਹੁੰਦਾ ਹੈ, ਇੰਨੀ ਸਮੱਗਰੀ ਬਰਾਮਦ ਹੁੰਦੀ ਹੈ, ਪਰ ਇਸ ਦੇ ਬਾਵਜੂਦ ਪੰਜਾਬ ਸਰਕਾਰ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ। ਇੱਥੇ ਆ ਕੇ ਸਵਾਲ ਖੜ੍ਹਦੇ ਹੈ ਕਿ ਆਖਿਰਕਾਰ ਕਿਉਂ ਪੰਜਾਬ ਸਰਕਾਰ ਚੁੱਪ ਹੈ, ਜਿੱਥੇ ਤਸਦੀਕਵਾਰ ਕਿਹਾ ਜਾ ਰਿਹਾ ਹੈ ਕਿ DIG ਹਰਚਰਨ ਸਿੰਘ ਭੁੱਲਰ ਦੇ ਘਰ ਤੋਂ 7.5 ਕਰੋੜ ਰੁਪਈਆ ਬਰਾਮਦ ਹੋਇਆ ਹੈ, ਜਿੱਥੇ DIG ਹਰਚਰਨ ਭੁੱਲਰ ਦੇ ਉੱਤੇ ਇਲਜ਼ਾਮ ਨੇ ਰਿਸ਼ਵਤ ਲੈਣ ਦੇ, 8 ਲੱਖ ਰੁਪਏ ਤਸਦੀਕ ਕਰਨ ਦੇ ਔਰ ਉਸ ਤੋਂ ਬਾਅਦ ਉਸ ਦੀ ਪਹਿਲੀ ਕਿਸ਼ਤ ਉਹਨਾਂ ਦੇ ਵਿਚੋਲੇ ਦੇ ਜ਼ਰੀਏ ਲੈਣ ਦੇ ਇਲਜ਼ਾਮ ਨੇ। ਇਹ ਸਾਰਾ ਕੁਝ ਜਦੋਂ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਇਹਦੇ ਨਾਲ ਨਾਲ ਘਰ ਦੇ ਵਿੱਚੋਂ 40 ਲੀਟਰ ਦੇ ਕਰੀਬ ਸ਼ਰਾਬ ਮਿਲਦੀ ਹੈ, ਮਹਿੰਗੀਆਂ ਗੱਡੀਆਂ, ਮਹਿੰਗੀਆਂ ਘੜੀਆਂ, ਸਾਰਾ ਕੁਝ ਬਰਾਮਦ ਹੁੰਦਾ ਹੈ, ਕਰੋੜਾਂ ਰੁਪਏ ਦਾ ਸੋਨਾ ਬਰਾਮਦ ਹੁੰਦਾ ਹੈ। ਇਸ ਦੇ ਬਾਵਜੂਦ ਕੋਈ ਬਿਆਨ ਸਰਕਾਰੀ ਤੌਰ ਤੇ ਕੋਈ ਵੱਡਾ ਬਿਆਨ ਅਜੇ ਤੱਕ ਕਿਉਂ ਨਹੀਂ ਆਇਆ? ਸਵਾਲ ਇਹ ਖੜ੍ਹਦੇ ਪਏ ਹੈ ਕਿ ਅਸਲ ਦੇ ਵਿੱਚ ਹਰਚਰਨ ਸਿੰਘ ਭੁੱਲਰ ਸਰਕਾਰ ਦਾ ਕਰੀਬੀ ਸੀ ਜਾਂ ਸਰਕਾਰ ਦਾ ਲਾਡਲਾ ਅਫਸਰ ਸੀ, ਜਿਸ ਕਰਕੇ ਹਰਚਰਨ ਸਿੰਘ ਭੁੱਲਰ ਬਾਰੇ ਕੋਈ ਗੱਲ ਅਜੇ ਤੱਕ ਨਹੀਂ ਕੀਤੀ ਜਾ ਰਹੀ ਜਾਂ ਇਸ ਮੁਤੱਲਕ ਕੋਈ ਵੱਡੀ ਗੱਲ ਨਹੀਂ ਕਹੀ ਗਈ। ਕਿਉਂਕਿ ਜਦੋਂ ਲੰਘੇ ਦਿਨੀਂ ਪੰਜਾਬ ਸਰਕਾਰ ਦੇ ਆਪਣੇ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਦੋਂ ਪੂਰੀ ਪੰਜਾਬ ਸਰਕਾਰ ਜਿਹੜੀ ਆ ਉਹ ਇੱਕੋ ਆਵਾਜ਼ ਦੇ ਵਿੱਚ ਝੂਮ ਉੱਠੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਕਰਪਸ਼ਨ ਬਰਦਾਸ਼ਤ ਨਹੀਂ ਕਰੇਗੀ, ਜ਼ੀਰੋ ਟੋਲਰੈਂਸ ਰੱਖੇਗੀ, ਉਹ ਭਾਵੇਂ ਉਹਨਾਂ ਦਾ ਆਪਣਾ ਹੀ ਬੰਦਾ ਕਿਉਂ ਨਾ ਹੋਵੇ। ਪਰ ਬਿਊਰੋਕਰੈਟਿਕ ਲੈਵਲ ਦੇ ਉੱਤੇ ਕਿਉਂ ਕੋਈ ਬਿਆਨ ਅਜੇ ਤੱਕ ਨਹੀਂ ਦਿੱਤਾ ਗਿਆ? ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਉੱਭਰਦੀਆਂ ਨਜ਼ਰ ਨਹੀਂ ਆ ਰਹੀਆਂ? ਹੁਣ ਤਾਂ ਵਿਰੋਧੀ ਵੀ ਤੰਜ ਕੱਸਣ ਲੱਗ ਗਏ ਨੇ, ਨਿਸ਼ਾਨੇ ਸਾਧਣ ਲੱਗ ਗਏ ਨੇ। ਯੁੱਧ ਨਸ਼ੇ ਵਿਰੁੱਧ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੀ ਵੱਡੀ ਸ਼ਮੂਲੀਅਤ ਔਰ ਇੱਥੋਂ ਤੱਕ ਕਿ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਚੱਟਾਨ ਬਣ ਕੇ ਖੜਨ ਵਾਲਾ ਹਰਚਰਨ ਸਿੰਘ ਭੁੱਲਰ ਦੱਸਿਆ ਜਾਂਦਾ ਰਿਹਾ ਔਰ ਦੂਸਰੇ ਪਾਸੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਵੱਡੀ ਵੱਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੂੰ ਮਿਲਦੀ ਰਹੀ ਹੈ, ਪਰ ਇਸ ਦੇ ਬਾਵਜੂਦ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਕੋਈ ਵੀ ਬਿਆਨ ਅਜੇ ਤੱਕ ਨਹੀਂ ਸਾਹਮਣੇ ਆਇਆ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਇਨਵੈਸਟੀਗੇਟਿਵ ਰੋਲ ਅਦਾ ਕੀਤਾ ਹਰਚਰਨ ਸਿੰਘ ਭੁੱਲਰ ਨੇ, SIT ਦੇ ਇੰਚਾਰਜ ਰਹੇ ਨੇ ਔਰ ਬਿਕਰਮ ਸਿੰਘ ਮਜੀਠੀਆ ਨੂੰ ਕਈ ਵਾਰ ਤਲਬ ਵੀ ਕਰ ਚੁੱਕੇ ਨੇ, ਪਰ ਹੁਣ ਜਦੋਂ ਆਪ CBI ਅੜਿੱਕੇ ਆ ਗਏ ਤਾਂ ਹੁਣ ਸਰਕਾਰ ਚੁੱਪ ਕਿਉਂ ਹੈ? ਵੱਡਾ ਸਵਾਲ ਇਹ ਖੜਦਾ ਪਿਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸਮੇਂ ਦੀ ਗਰਭ ਦੇ ਵਿੱਚ ਹੈ। ਇਸ ਪੂਰੇ ਮੈਟਰ ਦੇ ਉੱਤੇ ਕੀ ਕੁਝ ਨਿਕਲ ਕੇ ਆਉਂਦਾ, ਕਿਉਂਕਿ 14 ਦਿਨਾਂ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਤਸਦੀਕ ਕਰ ਦਿੱਤੀ ਗਈ ਹੈ, ਭੇਜ ਦਿੱਤਾ ਗਿਆ ਬੁੜੈਲ ਜੇਲ੍ਹ ਦੇ ਵਿੱਚ ਔਰ ਪਹਿਲੀ ਰਾਤ ਵੀ ਉੱਥੇ ਕੱਟ ਚੁੱਕੇ ਹੈ। ਹੁਣ ਸਵਾਲ ਇਹ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।